ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਗੱਲ ਕਰਨ ਲੱਗੇ ਹਾਂ ਨੈਸ਼ਨਲ ਹਾਈਵੇ ਜੋ ਪਟਿਆਲਾ ਤੋਂ ਚੰਡੀਗੜ੍ਹ ਬਾਈਪਾਸ ਕੱਢਿਆ ਗਿਆ ਹੈ, ਜਿਹਨੂੰ ਐਨ ਐਚ ਨੰਬਰ ਸੱਤ ਵੀ ਕਿਹਾ ਜਾਂਦਾ ਹੈ, ਉਹ ਸੜਕ ਦੇ ਕੁਝ ਵੀਡੀਓ ਦ੍ਰਿਸ਼ ਸਾਡੇ ਕੈਮਰਾਮੈਨ ਬਲਜੀਤ ਪਾਲ ਦੇ ਵੱਲੋਂ ਕੈਪਚਰ ਕੀਤੇ ਗਏ ਨੇ। ਸਭ ਤੋਂ ਪਹਿਲਾਂ ਉਹ ਦੇਖੋ ਦ੍ਰਿਸ਼, ਉਹ ਤਸਵੀਰਾਂ ਦੇਖੋ, ਉਸ ਤੋਂ ਬਾਅਦ ਕਰਦੇ ਹਾਂ ਗੱਲਬਾਤ। ਇਹ ਨੈਸ਼ਨਲ ਹਾਈਵੇ ਐਨ ਐਚ ਨੰਬਰ ਸੱਤ ਸੁਨਾਮ ਵਾਲੇ ਪਾਸੇ ਤੋਂ ਜਾਂਦੇ ਹੋਏ ਪਟਿਆਲਾ ਤੋਂ ਚੰਡੀਗੜ੍ਹ ਨੂੰ ਜਿਹੜਾ ਬਾਈਪਾਸ ਕੱਢਿਆ ਗਿਆ, ਇਹ ਸੜਕ ਜਿਹਦੇ ਉੱਤੇ ਇੱਕ ਚਿੱਟੀ ਪੱਟੀ ਲੱਗੀ ਹੁੰਦੀ ਆ, ਉਹਦੇ ਬਾਹਰ ਪੰਜ ਫੁੱਟ ਸੜਕ, ਦੋਵੇਂ ਪਾਸੇ ਪੰਜ ਪੰਜ ਫੁੱਟ ਸੜਕ ਰੱਖੀ ਹੁੰਦੀ ਹੈ। ਉਸ ਪੱਟੀ ਦੇ ਉੱਤੇ ਬਹੁਤ ਖਤਰਨਾਕ ਖੱਡੇ ਬਣੇ ਹੋਏ ਨੇ ਔਰ ਸੜਕ ਦੇ ਪਾਸਿਆਂ ਤੇ ਜੋ ਝਾੜੀਆਂ ਨੇ, ਉਹ ਝਾੜੀਆਂ ਉਸ ਪੱਟੀ ਤੇ ਝੁਕੀਆਂ ਹੋਈਆਂ ਨੇ, ਤਾਂ ਇਹ ਕਿਸੇ ਵੀ ਸਮੇਂ ਖਤਰਨਾਕ ਜਿਹੜੇ ਖੱਡੇ ਆ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਰਹੇ ਹੋ ਕਿ ਕਿਸੇ ਵੀ ਸਮੇਂ ਖਤਰਨਾਕ ਜਾਂ ਭਿਆਨਕ ਹਾਦਸੇ ਦਾ ਕਾਰਨ ਬਣ ਸਕਦੇ ਆ। ਔਰ ਅਗਲੀ ਗੱਲ ਇਹ ਹੈ ਕਿ ਇਸ ਸੜਕ ਜਿਹੜੀ ਪੰਜਾਬ ਦੀ ਰਾਜਧਾਨੀ, ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਨੂੰ ਜਾਂਦੀ ਹੈ, ਇਹਦੀ ਮੇਨਟੇਨ ਮਿੰਟ ਮਿੰਟ ਤੇ ਹੁੰਦੀ ਹੈ, ਪਰ ਇੰਨੇ ਖਤਰਨਾਕ ਖੱਡੇ ਜੋ ਸੜਕ ਦੀ ਪੱਟੀ ਤੇ ਬਣੇ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਦਿਨ ਰਾਤ ਇਹ ਸੜਕ ਦੇ ਉੱਤੇ ਭਾਰੀ ਆਵਾਜਾਈ ਬਣੀ ਰਹਿੰਦੀ ਹੈ। ਟਰੱਕ, ਬੱਸਾਂ, ਕਾਰ, ਜੀਪ, ਮੋਟਰਸਾਈਕਲ ਸਾਰਾ ਦਿਨ ਬਹੁਤ ਤੇਜ਼ ਗਤੀ ਨਾਲ ਇਹਦੇ ਉੱਤੇ ਚੱਲਦੇ ਹੈ ਔਰ ਕਿਸੇ ਵੀ ਸਮੇਂ ਕਿਸੇ ਚਾਲਕ ਦੀ ਨਜ਼ਰ ਉੱਕ ਸਕਦੀ ਹੈ, ਇੱਕ ਦੂਜੇ ਨੂੰ ਸਾਈਡ ਦੇਣ ਸਮੇਂ ਭੁਲੇਖਾ ਖਾ ਸਕਦੇ ਹੈ। ਖਾਸ ਕਰਕੇ ਜਿਹੜੇ ਵੀ ਦੋ ਪਹੀਆ ਵਾਹਨ ਹੁੰਦੇ ਆ, ਉਹ ਸੜਕ ਦੀ ਸਾਈਡ ਪੱਟੀ ਤੇ ਪਾਸਿਆਂ ਵਾਲੇ ਪਾਸੇ ਚੱਲਦੇ ਆ ਔਰ ਰਾਤ ਬਰਾਤੇ ਜਾਂਦੇ ਸਮੇਂ ਉਹ ਖੱਡੇ ਆ ਜਿਹੜੇ ਦੂਰੋਂ ਨਜ਼ਰ ਨਹੀਂ ਆਉਂਦੇ, ਜੋ ਕਿਸੇ ਵੀ ਸਮੇਂ ਕੋਈ ਦੋ ਪਹੀਆ ਵਾਹਨ, ਕੋਈ ਮੋਟਰਸਾਈਕਲ ਸਵਾਰ ਇਸ ਖੱਡੇ ਵਿੱਚ ਡਿੱਗ ਸਕਦਾ ਹੈ ਔਰ ਸਾਈਡ ਲੈਣ ਵੇਲੇ ਕੋਈ ਭਾਰੀ ਵਾਹਨ ਆਪਣਾ ਸੰਤੁਲਨ ਖੋ ਸਕਦਾ ਹੈ। ਤੇ ਸਾਈਡ ਤੇ ਜੋ ਇੱਕ ਲੋਹੇ ਦੀ ਬੈਰੀਕੇਡਿੰਗ ਲੱਗੀ ਹੈ, ਵੱਡੀਆਂ ਪਾਈਪਾਂ ਜਾਂ ਵੱਡੇ ਗਾਡਰ ਲੱਗੇ ਹੋਏ ਆ, ਉਹਨਾਂ ਤੋਂ ਅੱਗੇ ਸਾਈਡ ਤੇ ਜਿਹੜੀਆਂ ਸੜਕ ਦੇ ਪਾਸਿਆਂ ਤੇ ਟਹਿਣੀਆਂ ਨੇ, ਝਾੜੀਆਂ ਨੇ, ਉਹ ਗਾਡਰਾਂ ਤੋਂ ਅੱਗੇ ਲੰਘ ਕੇ ਸੜਕ ਦੇ ਉੱਪਰ ਝੁਕੀਆਂ ਹੋਈਆਂ ਨੇ, ਜੋ ਕਿਸੇ ਵੀ ਵਾਹਨ ਸਵਾਰ ਨੂੰ ਪਰੇਸ਼ਾਨੀ ਦਾ ਕਾਰਨ ਬਣ ਸਕਦੇ ਆ, ਉਹਦੀ ਅੱਖਾਂ ਵਿੱਚ ਵੱਜ ਸਕਦੇ ਆ।
ਸੋ ਇੰਨੀ ਵੱਡੀ ਸੜਕ ਦੇ ਉੱਤੇ ਇੰਨੀ ਵੱਡੀ ਲਾਪਰਵਾਹੀ, ਇਹਦੇ ਵਿੱਚ ਆਪਣੇ ਆਪ ਸਵਾਲ ਖੜੇ ਹੁੰਦੇ ਨੇ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਚਾਹੀਦਾ ਹੈ ਕਿ ਤੁਰੰਤ ਇਹਦੇ ਤੇ ਗੌਰ ਕਰਦੇ ਹੋਏ ਉਹ ਸੜਕ ਦੀ ਮੁਰੰਮਤ ਕੀਤੀ ਜਾਵੇ। ਜੋ ਟਹਿਣੀਆਂ ਸੜਕ ਦੇ ਉੱਪਰ ਝੁਕੀਆਂ ਹੋਈਆਂ ਨੇ, ਉਹਨਾਂ ਨੂੰ ਹਟਾਇਆ ਜਾਵੇ। ਨੈਸ਼ਨਲ ਹਾਈਵੇ ਅਥਾਰਟੀ ਦਾ ਔਰ ਸਮੇਂ ਦੀਆਂ ਸਰਕਾਰਾਂ ਦਾ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਸਰਕਾਰਾਂ ਦਾ ਫਰਜ਼ ਹੈ ਕਿ ਸੜਕ ਤੇ ਜਾਣ ਵਾਲੇ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਸੜਕ ਦੇ ਪੱਖ ਤੋਂ। ਔਰ ਸੜਕ ਇੰਨੀ ਖਤਰਨਾਕ, ਉੱਥੇ ਖੱਡੇ ਬਣੇ ਹੋਏ ਆ, ਕਦੋਂ ਕੁਝ ਵੀ ਵਾਪਰ ਸਕਦਾ ਹੈ। ਸੋ ਇਹਦੇ ਲਈ ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਇਹ ਇੱਕ ਸੋਚਣ ਵਾਲੀ ਗੱਲ ਹੈ। ਜਦੋਂ ਕੋਈ ਵਿਅਕਤੀ, ਕੋਈ ਵੀ ਆਦਮੀ ਸੜਕ ਤੇ ਜਾਂਦਾ ਹੋਇਆ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਦਾ ਚਲਾਨ ਕੱਟਿਆ ਜਾਂਦਾ। ਤਾਂ ਫਿਰ ਸੜਕ ਦੇ ਉੱਤੇ ਜੋ ਇਹ ਖੱਡੇ ਬਣੇ ਆ ਜਾਂ ਇਹ ਪਰੇਸ਼ਾਨੀ ਦਾ ਕਾਰਨ ਜਾਂ ਇਹ ਸਬੱਬ ਬਣਿਆ ਹੋਇਆ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਤਾਂ ਇਹ ਸਰਕਾਰਾਂ ਨੂੰ ਸੋਚਣਾ ਬਣਦਾ। ਜੇ ਇੰਨੀ ਵੱਡੀ ਸੜਕ ਦੇ ਉੱਤੇ ਇਸ ਤਰ੍ਹਾਂ ਖੱਡੇ ਬਣਨਗੇ ਜਾਂ ਆਉਣ ਜਾਣ ਵਾਲੇ ਲੋਕਾਂ ਨੂੰ ਸਮੱਸਿਆ ਹੋਊਗੀ, ਤਾਂ ਪਿੰਡਾਂ ਦੀਆਂ, ਪੰਜਾਬ ਦੀਆਂ ਲਿੰਕ ਰੋਡ ਨੇ ਜੋ ਜਾਂ ਪ੍ਰਧਾਨ ਮੰਤਰੀ ਯੋਜਨਾ ਤੇ ਸੜਕਾਂ ਬਣੀਆਂ ਹੋਈਆਂ, ਤਾਂ ਉਹਨਾਂ ਦੀ ਸਾਰ ਕੌਣ ਲਵੇਗਾ? ਸੋ ਇਸ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਜਿਸ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ, ਇਹ ਮਸਲਾ ਗੌਰ ਕਰਨ ਦੇ ਯੋਗ ਹੈ। ਇਹਦੇ ਤੇ ਤੁਰੰਤ ਗੌਰ ਕਰਦੇ ਹੋਏ ਇਹਦੀ ਮੁਰੰਮਤ ਕੀਤੀ ਜਾਵੇ ਤਾਂ ਜੋ ਕੋਈ ਭਿਆਨਕ ਹਾਦਸਾ ਨਾ ਵਾਪਰ ਜਾਵੇ, ਕੋਈ ਅਣਹੋਣੀ ਨਾ ਵਾਪਰ ਜਾਵੇ। ਅਗਰ ਇਹ ਵੀਡੀਓ ਤੇ ਰਿਪੋਰਟ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਇਹਨੂੰ ਸ਼ੇਅਰ ਵੀ ਕਰਿਓ, ਤਾਂ ਜੋ ਨੈਸ਼ਨਲ ਹਾਈਵੇ ਅਥਾਰਟੀ ਤੱਕ ਔਰ ਸਮੇਂ ਦੀਆਂ ਸਰਕਾਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਸਾਰਿਆਂ ਦਾ ਇਸ ਰਿਪੋਰਟ ਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।